ਸਪੋਰਟਸ ਇੱਦਾਂ ਦੀ ਆ ਵੀ ਕੋਈ ਵੀ ਸਰਕਾਰ ਹੋਵੇ, ਸਪੋਰਟਸ ਨੂੰ ਚੱਕਣਾ ਬਹੁਤ ਜ਼ਰੂਰੀ ਆ, ਚਾਹੇ ਪਹਿਲਵਾਨੀ ਆ, ਚਾਹੇ ਵਾਲੀਬਾਲ ਆ, ਚਾਹੇ ਹੈਂਡਬਾਲ ਆ, ਚਾਹੇ ਫੁੱਟਬਾਲ ਆ। ਸਰਕਾਰਾਂ ਨੇ ਕਿਸੇ ਨੇ ਬਾਂਹ ਨਹੀਂ ਫੜੀ। ਮੈਂ ਕਾਂਗਰਸੀ ਬਿਲਕੁਲ ਪਿੰਡ ਦਾ ਮੁਖੀ ਵੀ ਹਾਂ ਅਤੇ ਪਰ ਕਿਸੇ ਨੇ, ਅਕਾਲੀਆਂ ਨੇ ਜਾਂ ਕਾਂਗਰਸੀਆਂ ਜਾਂ ਆਮ ਪਾਰਟੀ ਨੇ ਸਪੋਰਟਸ ਨੂੰ ਬਹੁਤ ਘੱਟ ਚੱਕਿਆ।
ਵੀ ਜਿਹੜੇ ਸਪੋਰਟਸ ਮੁੰਡੇ ਕਰਦੇ ਆ, ਜਿਹੜੇ ਗੋਲਡ ਮੈਡਲ, ਉਹਨਾਂ ਨੂੰ ਨੌਕਰੀਆਂ, ਸਪੋਰਟਸਮੈਨਾਂ ਨੂੰ ਨੌਕਰੀਆਂ ਬਹੁਤ ਮਿਲਣੀਆਂ ਚਾਹੀਦੀਆਂ ਅਤੇ ਤਾਂ ਬੇਰੁਜ਼ਗਾਰੀ ਖਤਮ ਹੋ ਸਕਦੀ ਹੈ, ਤਾਂ ਹੀ ਸਪੋਰਟਸ ਕਰ ਸਕਦੇ ਹਾਂ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Sky News Punjab ਤੇ ਮੈਂ ਹਾਂ ਤੁਹਾਡੇ ਨਾਲ ਸੁਨੀਲ ਗੋਗਨਾ। ਅਸੀਂ ਅੱਜ ਕਪੂਰਥਲਾ ਦੇ ਪਿੰਡ ਦੌਲਤਪੁਰ ਦੇ ਵਿੱਚ ਆਏ ਹਨ, ਜੋ ਕਿ ਸਰਕਾਰਾਂ ਆਉਂਦੀਆਂ ਜਾਂਦੀਆਂ ਨੇ ਤੇ ਪਹਿਲੋਂ ਤਾਂ ਸਰਕਾਰਾਂ, ਜਦੋਂ ਕੋਈ ਵੀ ਸਰਕਾਰ ਆਉਂਦੀ ਆ, ਉਹ ਇਹ ਕਹਿੰਦੀ ਆ ਕਿ ਅਸੀਂ ਪੰਜਾਬ ਨੂੰ ਨਸ਼ਾ ਮੁਕਤ ਕਰਾਂਗੇ। ਪੰ- ਅੱਜ ਤੱਕ ਕੋਈ ਸਰਕਾਰ ਪੰਜਾਬ ਨੂੰ ਨਸ਼ਾ ਮੁਕਤ ਕੋਈ ਕਰ ਨਹੀਂ ਸਕੀ। ਔਰ ਦੂਸਰੇ ਪਾਸੇ ਜਿਹੜੇ ਕਿ ਕਬੱਡੀ ਦੇ ਖਿਡਾਰੀ, ਗੋਨੀ ਭਲਵਾਨ ਅਖਾੜਿਆਂ ਦੇ ਵਿੱਚ ਜਿਹੜੇ ਕਿ ਘੁਲਦੇ ਨੇ, ਉਹਨਾਂ ਦੇ ਅਸੀਂ ਅੱਜ ਪਿੰਡ ਆਏ ਹੋਏ ਹਾਂ ਗੱਲਬਾਤ ਕਰਨ। ਉਹਨਾਂ ਨੂੰ ਦੱਸਾਂਗੇ ਅਖਾੜਿਆਂ ਦੇ ਜਿਹੜੇ ਬਾਦਸ਼ਾਹ ਨੇ। ਇੱਕ ਪਿੰਡ ਪਿੰਡ ਨਮਾਣਾ ਜਿਹਾ ਸ਼ਹਿਰ ਵਾ, ਜਿਹੜਾ ਕਿ ਭਲਵਾਨੀ ਕਰਦੇ ਨੇ, ਉਹਦੇ ਛੇ ਸੱਤ ਭਰਾ ਨੇ ਵਿਚਾਰੇ ਗਰੀਬੀ ਦਾਅਵੇ ਦੇ ਵਿੱਚ ਆਪਣੇ ਘਰ ਦੇ ਵਿੱਚ ਬਾਲਿਆਂ ਵਾਲੀ ਛੱਤ ਦੇ ਥੱਲੇ ਰਹਿੰਦੇ ਨੇ, ਜੇ ਕਿ ਛੇ ਸੱਤ ਭਰਾ ਨੇ। ਅਸੀਂ ਇਹਨਾਂ ਕੋਲ ਸਾਰੀ ਸਟੋਰੀ ਪੁੱਛਾਂਗੇ, ਕਿਸ ਤਰ੍ਹਾਂ ਤੁਸੀਂ ਪੜ੍ਹਦੇ ਪੜ੍ਹਦੇ ਭਲਵਾਨੀ ਤੋਂ ਜ਼ਿਕਰ ਕੀਤਾ। ਭਲਵਾਨ ਜੀ, ਸਵਾਗਤ ਆ ਜੀ Sky News Punjab.
Sky News Punjab, ਸਾਡੇ ਗੋਗਨਾ ਸਾਹਿਬ, ਧੰਨਵਾਦ ਹੈ ਜੀ, ਛੋਟੇ ਜਿਹੇ ਪਹਿਲਵਾਨ ਨੂੰ ਵੀ ਤੁਸੀਂ ਮੌਕਾ ਦਿੱਤਾ। ਮੈਂ ਸਭ ਤੋਂ ਪਹਿਲਾਂ ਜੀ ਆਇਆਂ ਆਖਦਾ ਜੀ ਤੁਹਾਨੂੰ।
ਕਿ ਤੁਹਾਡੀ ਜਿਹੜੀ ਹਿਸਟਰੀ ਆ, ਪੜ੍ਹਦੇ ਪੜ੍ਹਦੇ ਭਲਵਾਨੀ ਤੋਂ ਕਿੱਦਾਂ ਅਖਾੜੇ ਵੱਲ ਗਏ?
ਪਹਿਲਾਂ ਜੀ ਮੈਂ ਤੀਹ ਕਿਲੋ ਕਬੱਡੀ ਖੇਡਿਆ ਜੀ, ਫਿਰ ਮੈਂ ਪੰਜਾਹ ਕਿਲੋ ਖੇਡਿਆ, ਫਿਰ ਮੈਂ ਸੱਠ ਕਿਲੋ ਕਬੱਡੀ ਖੇਡਿਆ। ਉੱਨੀ ਸੌ ਬਾਨਵੇਂ ਦੇ ਵਿੱਚ ਸਾਡੇ ਬਹੁਤ ਸਾਡੇ ਪਾਪਾ ਜੀ ਸਰਦਾਰ ਜੋਗਾ ਸਿੰਘ ਪਹਿਲਵਾਨ ਮਿੱਠੇ ਤੋਂ ਸੀ, ਉਹਨਾਂ ਦਾ ਬੇਟਾ ਕਾਲਾ ਪਹਿਲਵਾਨ ਮੇਰਾ ਲੰਗੋਟੀਆ, ਮੇਰਾ ਹਮਸਫਰ ਸੀਗਾ ਅਤੇ ਉਹਨਾਂ ਦੇ ਪਾਪਾ ਜੀ ਪਹਿਲ ਪਹਿਲਵਾਨੀ ਕਰਦੇ ਸੀ ਅਤੇ ਮੇਰੀ ਉਹਨਾਂ ਨਾਲ ਬਹੁਤ ਜ਼ਿਆਦਾ ਪਿਆਰ ਸੀ ਅਤੇ ਮੇਰਾ ਕਲਾਸਮੇਟ ਸੀ। ਉਹਦੇ ਵੱਲ ਦੇਖ ਕੇ ਮੈਨੂੰ ਪਹਿਲਵਾਨੀ ਦਾ ਸ਼ੌਂਕ ਉੱਨੀ ਸੌ ਬਾਨਵੇਂ ਦੇ ਵਿੱਚ ਪਿਆ ਜੀ ਮੈਨੂੰ ਪਹਿਲਵਾਨੀ।
ਅੱਜ ਤੱਕ ਕਿਹੜੇ ਕਿਹੜੇ ਨਾਲ, ਕਿਹੜੇ ਕਿਹੜੇ ਪਹਿਲਵਾਨਾਂ ਦੇ ਨਾਲ ਤੁਸੀਂ ਅਖਾੜੇ ਦੇ ਵਿੱਚ ਜਾ ਕੇ ਘੁਲੇ? ਔਰ ਕਹਿੰਦੇ ਨੇ ਜਦੋਂ ਅਖਾੜੇ ਦੇ ਵਿੱਚ ਘੁਲਣਾ ਹੁੰਦਾ ਵਾ, ਮਗਰਮੱਛ ਨੂੰ ਜੱਫੀ ਵੀ ਪਾਉਣੀ ਪੈਂਦੀ ਤੇ ਬਿੱਲੀ ਨੂੰ ਭਜਾਉਣਾ ਵੀ।
ਦੇਖੋ ਜੀ, ਮੈਂ ਐਡਾ ਮੇਰਾ ਸੁਪਨਾ ਬਹੁਤ ਵਧੀਆ ਸੀਗਾ, ਗਰੀਬੀ ਹੋਣ ਕਾਰਨ ਮੈਂ ਐਡਾ ਤਕੜਾ ਪਹਿਲਵਾਨ ਨਹੀਂ ਬਣ ਸਕਿਆ, ਪਰ ਜਿਹੜੇ ਹਿੰਦੁਸਤਾਨ ਦੇ ਜਿਹੜੇ ਭਲਵਾਨ ਆ, ਪਰਮਿੰਦਰ ਪਹਿਲਵਾਨ, ਰੁਸਤਮ ਹਿੰਦ ਡੂਮਛੜੀ, ਲੈਂਬਰ ਪਹਿਲਵਾਨ ਗੁਰੂ ਜੀ ਸ਼ਾਹਕੋਟੀਆ, ਕੇਰ ਪਹਿਲਵਾਨ ਹਿੰਦ ਕੇਸਰੀ ਤੇ ਜਿਹੜੇ ਚੋਟੀ ਦੇ ਮੱਲ ਆ। ਪਹਿਲਵਾਨ ਮੈਂ ਛੋਟਾ ਸੀ, ਪਰ ਉਹਨਾਂ ਪਹਿਲਵਾਨਾਂ ਦੇ ਨਾਲ ਮੇਰਾ ਭਰਾਵਾਂ ਤੋਂ ਵੱਧ ਕੇ ਪਿਆਰ ਆ, ਮੇਰਾ ਬੜਾ ਸਹਿਯੋਗ ਦਿੰਦੇ ਰਹੇ ਵੱਡੇ ਪਹਿਲਵਾਨ। ਮੈਨੂੰ ਖੁਸ਼ੀ ਬਹੁਤ ਹੁੰਦੀ ਜਦੋਂ ਵੱਡੇ ਮੇਰੇ ਪਹਿਲਵਾਨ ਘਰੇ ਆਉਂਦੇ ਸੀ ਜਾਂ ਮੇਰੇ ਅਖਾੜੇ ਆਉਂਦੇ ਸੀ,
ਤੇ ਮੈਨੂੰ ਖੁਸ਼ੀ ਬਹੁਤ ਹੁੰਦੀ ਕਿ ਰੁਸਤਮਾਂ ਨੂੰ ਮਿਲ ਕੇ।
ਰੁਸਤਮਾਂ ਨੂੰ ਭਲਵਾਨ ਜੀ ਮਿਲ ਕੇ ਸਰਕਾਰਾਂ ਤਾਂ ਬਹੁਤ ਰਹੀਆਂ ਹੋਣਗੀਆਂ, ਕਾਂਗਰਸ ਦੀ ਸਰਕਾਰ ਵੀ, ਜਿਹੜਾ ਕਿ ਅਖਾੜੇ ਆ ਉਹ ਪ੍ਰਕਾਸ਼ ਸਿੰਘ ਬਾਦਲ ਨੇ ਕਬੱਡੀ ਟੂਰਨਾਮੈਂਟ ਵੀ ਕਰਾਏ ਔਰ ਪਹਿਲਵਾਨੀ ਵੀ ਕਰਾਈ। ਅੱਜ ਕੱਲ੍ਹ ਜਿਹੜੀਆਂ ਹੁਣ ਦੀਆਂ ਸਰਕਾਰਾਂ ਨੇ, ਮੈਂ ਇਹ ਵੀ ਪੁੱਛੂੰਗਾ ਕਿ ਉਹਨਾਂ ਨੇ ਕਬੱਡੀ ਜਾਂ ਕੋਈ ਅਖਾੜੇ ਚਲਾਏ?
ਦੇਖੋ ਜੀ, ਸਰਕਾਰਾਂ ਬਹੁਤ ਆਈਆਂ ਤੇ ਬਹੁਤ ਗਈਆਂ। ਜਿਹੜੀ ਕਬੱਡੀ ਜਿਹੜੀ ਪ੍ਰਮੋਟ ਕੀਤੀ ਆ, ਉਹ ਪ੍ਰਕਾਸ਼ ਸਿੰਘ ਬਾਦਲ ਮੁੱਖ ਮੰਤਰੀ ਪੰਜਾਬ ਨੇ ਕੀਤੀ ਹੈ।
ਬਹੁਤ ਤਕੜੇ ਉਹਨਾਂ ਨੇ ਵਰਲਡ ਕੱਪ ਕਰਾਏ ਆ, ਬੜੇ ਤਕੜੇ ਕਬੱਡੀ ਦੇ ਨਾਮੀ ਖਿਡਾਰੀ ਖੇਡੇ ਆ ਵਿੱਚ, ਬਹੁਤ ਤਕੜੇ ਅਰਜਨ ਅਵਾਰਡੀ ਖੇਡੇ ਆ, ਆਈ ਪੀ ਐਸ ਰੈਂਕ ਦੇ
ਖੇਡਿਆ। ਪ੍ਰਕਾਸ਼ ਸਿੰਘ ਬਾਦਲ ਨੇ ਬਹੁਤ ਵੱਡੀ ਦੇਣ ਆ ਕਬੱਡੀ ਨੂੰ। ਤੇ
ਜਿਹੜੀ ਗੱਲ ਸਪੋਰਟਸ ਬਾਰੇ ਆਪਾਂ ਕਰਦੇ ਆ, ਸਪੋਰਟਸ ਇੱਦਾਂ ਦੀ ਆ ਵੀ ਕੋਈ ਵੀ ਸਰਕਾਰ ਹੋਵੇ, ਸਪੋਰਟਸ ਨੂੰ ਚੱਕਣਾ ਬਹੁਤ ਜ਼ਰੂਰੀ ਆ, ਚਾਹੇ ਪਹਿਲਵਾਨੀ ਆ, ਚਾਹੇ ਵਾਲੀਬਾਲ ਆ, ਚਾਹੇ ਹੈਂਡਬਾਲ ਆ, ਚਾਹੇ ਫੁੱਟਬਾਲ ਆ, ਚਾਹੇ ਕੁਸ਼ਤੀ ਆ। ਇਹ ਸ- ਸਰਕਾਰਾਂ ਨੂੰ ਇਹ ਚਾਹੀਦਾ ਸਪੋਰਟਸ ਦੇ ਨਾਲ ਨਾਲ ਵੀ ਪਹਿਲਵਾਨਾਂ ਨੂੰ ਨੌਕਰੀਆਂ ਵੀ ਜ਼ਰੂਰ ਦੇਣ ਤੇ ਸਪੋਰਟਸ ਨੂੰ ਜ਼ਿਆਦਾ ਚੱਕਣ, ਤੇ ਤਾਂ ਜਿਹੜੀ ਰਵਾਇਤੀ ਖੇਡਾਂ ਕੁਸ਼ਤੀ ਆ, ਕਬੱਡੀ ਆ, ਮਾਂ ਖੇਡ ਕਬੱਡੀ, ਇਹ ਬਚ ਸਕਦੀ ਆ। ਇਹ ਸਰਕਾਰਾਂ ਦੀ ਚਾਹੀਦਾ, ਸਰਕਾਰਾਂ ਨੂੰ ਜੀ।
ਭਲਵਾਨ ਜੀ, ਜਿੱਦਾਂ ਦੇਖਿਆ ਕਿ ਤੁਸੀਂ ਸ਼ੌਂਕ ਤੁਹਾਨੂੰ ਉੱਠਿਆ ਕਬੱਡੀ ਦੇ ਵਿੱਚ ਕਿ ਮੈਂ ਕਰਾਂ, ਔਰ ਤੁਸੀਂ ਤੁਹਾਨੂੰ ਅੱਜ ਤੱਕ ਸਰਕਾਰਾਂ ਨੇ ਕੁਛ ਦਿੱਤਾ ਵੀ ਆ। ਅਸੀਂ ਤੁਹਾਡੇ ਅੱਜ ਘਰ ਦੇ ਵਿੱਚ ਆਏ, ਦੇਖੋ ਛੋਟਾ ਜਿਹਾ ਘਰ ਵਾ, ਕਿੱਦਾਂ ਉਹੀ ਤੁਹਾਡੇ ਜਿਹੜੇ ਕਿ ਇੱਥੇ ਆ ਕੇ ਅਸੀਂ ਹੁਣ ਤੁਹਾਡੇ ਘਰ ਆਏ ਆਏ ਹਾਂ, ਦੇਖੋ ਕਿੰਨਾ ਛੋਟਾ ਜਿਹਾ ਇੱਥੇ ਦਰਵਾਜ਼ਾ ਲੱਗਾ ਹੋਇਆ ਵਾ। ਔਰ ਇਸ ਬਾਰੇ ਕੀ ਅਪੀਲ ਕਰੋਗੇ, ਤੁਹਾਡਾ ਇੰਨੀ ਸਰਕਾਰਾਂ ਨੇ ਸੋਚਿਆ ਕਿਉਂ ਨਹੀਂ?
ਸਰਕਾਰਾਂ ਨੇ ਕਿਸੇ ਨੇ ਬਾਂਹ ਨਹੀਂ ਫੜੀ। ਮੈਂ ਕਾਂਗਰਸੀ ਬਿਲਕੁਲ ਪਿੰਡ ਦਾ ਮੁਖੀ ਵੀ ਹਾਂ, ਤੇ ਪਰ ਕਿਸੇ ਨੇ ਅਕਾਲੀਆਂ ਨੇ ਜਾਂ ਕਾਂਗਰਸੀਆਂ ਜਾਂ ਆਮ ਪਾਰਟੀ ਨੇ ਸਪੋਰਟਸ ਨੂੰ ਬਹੁਤ ਘੱਟ ਚੱਕਿਆ, ਤੇ ਇਸ ਕਰਕੇ ਗਰੀਬੀ 'ਚੋਂ ਭਲਵਾਨੀ ਜਿਹੜੀ ਆ ਉਹ ਖੁਰਾਕ ਬਹੁਤ ਮੰਗਦੀ। ਸਪੋਰਟਸਮੈਨ ਆ, ਕੋਈ ਵੀ ਗੇਮ ਆ ਜਿਹੜੀ ਸਪੋਰਟਸ, ਉਹ ਖੁਰਾਕ ਬਹੁਤ ਜ਼ਿਆਦਾ ਮੰਗਦੀ ਆ।
ਖੁਰਾਕ ਫਿਰ ਇਹਦੇ ਵਿੱਚ ਭਲਵਾਨ ਜੀ ਕਿਹੜੀ ਕਿਹੜੀ ਹੁੰਦੀ ਨੇ ਹੁੰਦੀ ਹੈਗੀ ਆ? ਮੈਂ ਨਾਲ ਦੀ ਨਾਲ ਇਹ ਆਪਣਾ ਸ਼ੁਰੂ ਵੀ ਕਰੀ ਜਾਵਾਂਗਾ, ਨਾਲ ਤੁਹਾਡਾ ਅਸੀਂ ਜਿਹੜਾ ਕਿ ਇਹ ਵੀ ਦਿਖਾਵਾਂਗੇ ਜਿੱਥੇ ਤੁਸੀਂ ਆ ਕੇ ਤੁਹਾਡੇ ਅਸੀਂ ਕਮਰੇ ਦੇ ਵਿੱਚ ਵੀ ਆ ਗਏ ਹਾਂ। ਉਹ ਜਿਹੜੀ ਇਹਦੇ ਵਿੱਚ ਖੁਰਾਕ ਆ ਉਹ ਕਿਹੜੀ ਕਿਹੜੀ ਮੌਜੂਦ ਹੈਗੀ?
ਪਹਿਲਵਾਨੀ ਦੀ ਜਿਹੜੀ ਮੇਨ ਖੁਰਾਕ ਆ ਜੀ, ਸਭ ਤੋਂ ਪਹਿਲਾਂ ਦੁੱਧ ਬਹੁਤ ਪਹਿਲਵਾਨ ਨੂੰ ਜ਼ਰੂਰੀ ਆ। ਦੁੱਧ ਤੋਂ ਪਨੀਰ ਬਣਦਾ, ਦੁੱਧ ਤੋਂ ਘੇ ਬਣਦਾ, ਦੁੱਧ ਤੋਂ ਲੱਸੀ ਤੇ ਦੁੱਧ ਤੋਂ ਹੀ ਸਾਰਾ ਕੁਝ ਤਿਆਰ ਹੁੰਦਾ ਜੀ। ਪਹਿਲਵਾਨ ਨੂੰ, ਸਪੋਰਟਸ ਵਾਲੇ ਨੂੰ ਦੁੱਧ ਬਹੁਤ ਜ਼ਰੂਰੀ ਆ, ਘੇ ਹੋ ਗਏ, ਪਹਿਲਵਾਨਾਂ ਨੂੰ ਬਦਾਮ ਬਹੁਤ ਜ਼ਰੂਰੀ ਆ, ਸੇਬ ਹੋ ਗਏ, ਕੇਲੇ ਹੋ ਗਏ, ਹਰ ਇੱਕ ਵੈਰਾਈਟੀ ਦਾ ਫਰੂਟ ਪਹਿਲਵਾਨ ਨੂੰ ਖਾਣਾ ਪੈਂਦਾ, ਮੀਟ ਵੀ ਖਾਣਾ ਪੈਂਦਾ, ਬਹੁਤ ਜ਼ਰੂਰੀ ਆ ਜੀ ਪਹਿਲਵਾਨੀ ਦੀ।
ਪਹਿਲਵਾਨੀ ਦੀ ਖੁਰਾਕ ਤਾਂ ਬਹੁਤ ਜ਼ਰੂਰੀ ਆ। ਅਸੀਂ ਦੇਖਿਆ ਕਿ ਜੇ ਪਹਿਲਵਾਨੀ ਦੇ ਵਿੱਚ ਬੰਦੇ ਦੇ ਕੁਛ ਜੇਬ ਦੇ ਵਿੱਚ ਕੁਛ ਹੋਊਗਾ ਨਹੀਂ ਤੇ ਉਹ ਪਹਿਲਵਾਨੀ ਕਿੱਦਾਂ ਕਰੋਗੇ? ਤੁਸੀਂ ਜਿਹੜੀ ਕਿ ਆਪਣੀ ਪਹਿਲਵਾਨੀ ਤੁਹਾਡੀ ਜੇਬ ਦੇ ਵਿੱਚ, ਜੇਬ 'ਚੋਂ ਕਰਦੇ ਹੋ ਕਿ ਕਿਸ ਤਰ੍ਹਾਂ ਕਰਦੇ ਹੋ?
ਪਹਿਲਵਾਨੀ ਜੀ ਘਰੇ ਗਰੀਬੀ ਸੀਗੀ ਤੇ ਸਾਡੇ ਮਾਂ-ਬਾਪ ਨੂੰ ਬੜਾ ਸ਼ੌਂਕ ਸੀਗਾ ਤੇ ਮੇਰੇ ਭਰਾ ਵੀ ਤੇਲ ਪਾਣੀ ਲਾਉਂਦੇ ਰਹੇ। ਮੇਰਾ ਵੱਡਾ ਭਰਾ ਵੀ ਭਲਵਾਨੀ ਕਰਦਾ ਸੀਗਾ, ਪਰ ਕਬੱਡੀ ਜੋ ਖੇਡ ਖੇਡੇ ਅਸੀਂ, ਪੰਜਾਹ ਕਿਲੋ ਖੇਡੇ ਆ, ਤੀਹ ਕਿਲੋ ਖੇਡੇ, ਉਦੋਂ ਟੀ ਸ਼ਰਟਾਂ ਮਿਲਦੀਆਂ ਸੀ ਤੇ ਬੈਗ ਮਿਲਦੇ ਸੀਗੇ। ਤੇ ਜਦੋਂ ਉੱਨੀ ਸੌ ਬਾਨਵੇਂ ਦੇ ਵਿੱਚ ਪਹਿਲੀ ਵਾਰੀ ਛਿੰਝ ਨਵਾਂ ਪਿੰਡ ਦੋਨੇਵਾਲ ਦੀ ਧਰਤੀ ਦੇ ਘੁਲੇ ਆ ਤੇ ਦੋ ਸੌ ਰੁਪਈਆ ਮਿਲਿਆ ਜੀ। ਤੇ ਸਾਡੇ ਪਾਪਾ ਜੀ ਸਰਦਾਰ ਜੋਗਾ ਸਿੰਘ ਪਹਿਲਵਾਨ ਦਾ ਬੇਟਾ ਕਾਲਾ ਪਹਿਲਵਾਨ, ਉਹਦੇ ਨਾਲ ਗਏ ਛਿੰਝ ਦੇ ਤੇ ਉੱਨੀ ਸੌ ਬਾਨਵੇਂ ਦੋ ਸੌ ਰੁਪਈਆ ਮਿਲਿਆ ਤੇ ਕਈ ਵਾਰੀ ਜੇਬ ਚੋਂ ਕੱਢ ਕੇ ਵੇਖਿਆ ਤੇ ਬੜੀ ਖੁਸ਼ੀ ਹੋਈ ਜੀ। ਕਬੱਡੀ ਦੇ ਵਿੱਚ ਇੱਕ ਰੁਪਈਆ ਨਹੀਂ ਮਿਲਦਾ ਤੇ ਪਹਿਲਵਾਨੀ ਚੋਂ ਜਦੋਂ ਉੱਨੀ ਸੌ ਬਾਨਵੇਂ ਦੇ ਵਿੱਚ ਬਹੁਤ ਵੱਡੀ ਗੱਲ ਆ ਜੀ, ਤੇ ਕੋਈ ਰੁਪਈਆ ਨਾ ਜੇਬ 'ਚ ਹੋਵੇ, ਦੋ ਸੌ ਮਿਲ ਜਾਵੇ ਤਾਂ ਬੜੀ ਖੁਸ਼ੀ ਹੋਈ ਜੀ। ਕਈ ਵਾਰੀ ਜੇਬ ਚੋਂ ਕੱਢ ਕੇ ਵੇਖਿਆ ਦੋ ਨੋਟ ਸੌ ਸੌ ਦੇ ਮਿਲੇ।
ਹੁਣ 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 ਕਿੰਨੇ ਮਿਲਦੇ? ਸੌ ਵਾਲੇ ਦੋ ਦੋ ਨੋਟ ਮਿਲਦੇ ਕਿ ਪੰਜਾਹ ਵਾਲੇ ਮਿਲਦੇ?
ਹੁਣ ਤੇ ਚਲੋ ਬਾਬੇ ਦੀ ਕਿਰਪਾ, ਭਲਵਾਨੀ ਕਰਦੇ ਆ ਤੇ ਬੜਾ ਉੱਦਾਂ ਮਾਣ ਸਤਿਕਾਰ ਮੇਰਾ ਵੈਸੇ ਇਲਾਕੇ ਦੇ ਵਿੱਚ ਬੜਾ ਸਹਿਯੋਗ ਆ। ਮਤਲਬ ਮੇਰੇ ਭਰਾ ਭੈਣਾਂ ਛਿੰਝਾਂ ਜਦੋਂ ਹੁੰਦੀਆਂ ਵਾ ਤੇ ਮੇਰਾ ਮਾਣ ਤਾਣ ਕਰਦੇ ਜੀ।
ਇਹ ਕਿਹੜਾ ਇਲਾਕਾ ਪੈਂਦਾ?
ਇਹ ਇਲਾਕਾ ਜ਼ਿਲ੍ਹਾ ਕਪੂਰਥਲਾ ਪੈਂਦਾ ਜੀ। ਤੇ ਜਦੋਂ ਆਪਾਂ ਕਪੂਰਥਲੇ ਤੋਂ ਜੀਟੀ ਰੋਡ ਸੁਲਤਾਨਪੁਰ ਲੋਧੀ ਨੂੰ ਜਾਂਦੇ ਹਾਂ ਤੇ ਖਹਿੜੇ ਦੋਨੇ ਦੇ ਬੁੱਕਲ 'ਚ ਵਸਿਆ ਪਿੰਡ ਆ ਜੀ ਗੋਨੀ। ਕੋਈ ਦੌਲਤਪੁਰੀਆ ਕਹਿੰਦਾ, ਕੋਈ ਗੋਨੀ ਖਹਿੜਾ ਦੋਨਾ
ਖਹਿੜੇ ਦੋਨੇ ਵਾਲਾ ਕਹਿੰਦਾ ਜੀ।
ਐਮ ਐਲ ਏ ਸਾਹਿਬ ਇੱਥੇ ਕਿਹੜੇ ਰਹੇ ਆ ਜ਼ਿਆਦਾ?
ਜ਼ਿਆਦਾ ਐਮ ਐਲ ਏ ਪਹਿਲਾਂ ਸਰਦਾਰ ਗੁਲਜ਼ਾਰ ਸਿੰਘ ਖੇਡ ਮੰਤਰੀ ਵੀ ਰਹੇ ਆ, ਉਹਨਾਂ ਦੇ ਬੇਟੇ ਨਾਲ ਪਿਆਰ ਬੜਾ ਸੀ, ਉੱਦਾਂ ਥੋੜ੍ਹੀ ਬਾਹਲੀ ਸਪੋਰਟ ਉਹ ਕਰ ਦਿੰਦੇ, ਪਰ ਪ੍ਰੋਪਰ ਕੋਈ ਨੌਕਰੀਆਂ ਬਾਰੇ ਨਹੀਂ। ਉਸ ਤੋਂ ਬਾਅਦ ਰਾਣਾ ਗੁਰਜੀਤ ਵੀ ਆਏ ਆ, ਪਰ ਨੌਕਰੀਆਂ ਬਾਰੇ ਕੋ ਕੋਈ ਗੱਲਬਾਤ ਨਹੀਂ ਹੋਈ ਜੀ।
ਤੁਹਾਡੀ ਗੱਲ ਟੋਕਣਾ ਚਾਹੁੰਦਾ, ਤੁਸੀਂ ਦੇਖੋ ਇੰਨੇ ਕੁ ਰਾਣਾ ਸਾਹਿਬ ਇੰਨੀ ਸ਼ਾਹੂਕਾਰ ਸਾਮੀ ਆ, ਤੁਸੀਂ ਜਿਸ ਤਰ੍ਹਾਂ ਕਿ ਰਾਣਾ ਗੁਰਜੀਤ ਵੀ ਐਮ ਐਲ ਏ ਰਹੇ ਆ। ਔਰ ਮੈਂ ਇੱਕ ਵਾਰੀ ਇਹ ਕੈਮਰਾਮੈਨ ਨੂੰ ਇਹ ਤਸਵੀਰਾਂ ਦਿਖਾਵਾਂ, ਦੇਖੋ ਇਹ ਗੋਨੀ ਭਲਵਾਨ ਦਾ ਘਰ, ਦੇਖੋ ਇੱਕ ਵਾਰੀ ਸਿੱਧੀਆਂ ਤਸਵੀਰਾਂ ਦੇਖੋ, ਇਹ ਜਿਹੜਾ ਕਿ ਗੋਨੀ ਭਲਵਾਨ ਕਿੰਨੀਆਂ ਇਹਨਾਂ ਨੇ ਮੈਡਲ ਜਿੱਤੇ ਹੋਏ ਨੇ। ਇਹਨਾਂ ਦੀ ਛੱਤ ਵਿਚਾਰਿਆਂ ਦੀ ਬਾਲਿਆਂ ਵਾਲੀ ਆ, ਉਹ ਸਾਰੀ ਜਿਹੜੀ ਛੱਤ ਵਿਚਾਰਿਆਂ ਚੋਂਦੀ ਆ। ਅੱਜ ਸਾਡੀ ਟੀਮ ਨੇ ਆ ਕੇ ਦੇਖਿਆ, ਸੁਰਿੰਦਰ ਸ਼ਿੰਦਾ ਜੀ ਦੇ ਨਾਲ ਵੀ ਇਹਨਾਂ ਨੇ ਘੋਲ ਕੀਤਾ ਹੈ। ਮੁੱਖ ਪੰਜਾਬ ਦੇ ਮੁੱਖ ਮੰਤਰੀ ਪਹਿਲੋਂ ਜਿਹੜੇ ਕਾਂਗਰਸ ਦੇ ਰਹੇ ਕੈਪਟਨ ਅਮਰਿੰਦਰ ਸਿੰਘ ਜੀ ਸਾਬਕਾ, ਉਹ ਵੀ ਨੇ, ਰਾਣਾ ਸਾਹਿਬ ਨੇ ਵੀ ਉਹਨੂੰ ਜੱਫੀਆਂ ਦੇਖੋ ਕਿੱਦਾਂ ਲਏ ਭਲਵਾਨਾਂ ਨੂੰ। ਔਰ ਆਹ ਮੈਂ ਇੱਧਰ ਵੀ ਤਸਵੀਰਾਂ ਜਿਹੜੀਆਂ ਦਿਖਾਵਾਂਗਾ ਕਿ ਦੇਖੋ ਕਿੱਦਾਂ ਮੈਡਲ ਜਿੱਤੇ ਹੋਏ ਨੇ। ਅਗਰ ਸਰਕਾਰਾਂ ਭਲਵਾਨਾਂ ਦੀਆਂ ਸੋਚਣਗੀਆਂ ਤੇ ਫੇਰ ਹੀ ਕੁਛ ਭਲਵਾਨਾਂ ਦਾ ਬਣ ਸਕਦਾ। ਸਰਕਾਰ ਤਾਂ ਕਹਿੰਦੀ ਨਸ਼ਾ ਨਸ਼ਾ ਛਡਾਵਾਂਗੇ, ਪਰ ਨਸ਼ਾ ਹਾਲੇ ਤੱਕ ਛੁੱਟਿਆ ਨਹੀਂ। ਔਰ ਭਲਵਾਨਾਂ ਦੇ ਘਰ ਦੇਖੇ ਇਹ ਕਿੱਦਾਂ ਇੱਥੇ ਐਮ ਐਲ ਏ ਸਾਹਿਬ ਦੀਆਂ ਫੋਟੋਆਂ ਲੱਗੀਆਂ ਹੋਈਆਂ ਵਾ। ਇਹ ਫੋਟੋਆਂ ਦੇ ਨਾਲ ਇਹਨਾਂ ਦਾ ਵਿਚਾਰਿਆਂ ਦਾ ਘਰ ਭਰਿਆ ਹੋਇਆ ਵਾ ਜ਼ਿਆਦਾਤਰ, ਕਿ ਕੋਈ ਇਹਨਾਂ ਦੇ ਘਰੇ ਦੇਖੋ ਪੰਜ ਛੇ ਭਰਾ ਹੈਗੇ ਨੇ ਵਿਚਾਰਿਆਂ ਦੇ, ਸਭ ਕੁਛ ਹੈਗਾ ਵਾ, ਜੋ ਕਿ ਮੈਂ ਤੁਹਾਨੂੰ ਸਾਰੀਆਂ ਤਸਵੀਰਾਂ ਦਿਖਾ ਰਿਹਾ। ਦੇਖੋ ਕਿੰਨੇ ਛੋਟੇ ਛੋਟੇ ਹੈਗੇ, ਪੰਜ ਛੇ ਭਰਾ ਨੇ ਵਿਚਾਰੇ। ਔਰ ਉੱਨੀ ਸੌ ਸੰਤਾਲੀ ਦੇ ਪੰਜਾਹ ਦੇ ਇਹ ਦੇਖੋ ਬੂਹੇ ਲੱਗੇ ਹੋਏ ਨੇ। ਘਰ ਕਿੰਨਾ ਗਰੀਬ ਘਰ ਵਾ। ਭਲਵਾਨ ਜੀ, ਹੋਰ ਕੀ ਕੀ ਕਿ ਘਰ ਨੂੰ ਕਦੇ ਸੁਧਾਰਨ ਦੀ ਕੋਸ਼ਿਸ਼ ਨਹੀਂ ਕੀਤੀ?
ਕੋਸ਼ਿਸ਼ ਕੀਤੀ। ਦੋ ਪਹਿਲਾਂ ਪਹਿਲਵਾਨੀ ਕਰਦੇ ਸੀਗੇ ਤੇ ਛੋਟੇ ਹੁੰਦੇ ਸੀ ਤੇ ਬਹੁਤ ਮੈਂ ਛੋਟਾ ਸੀਗਾ ਤੇ ਮੇਰੇ ਫਾਦਰ ਸਾਹਿਬ ਦੀ ਡੈਥ ਹੋ ਚੁੱਕੀ ਸੀਗੀ। ਤੇ ਜਦੋਂ ਮੈਂ ਦਸ ਸਾਲ ਬਾਅਦ ਬਾਅਦ ਫਿਰ ਮੇਰੀ ਮਾਤਾ ਦੀ ਮਦਰ ਦੀ ਡੈਥ ਹੋ ਗਈ ਤੇ ਬੜਾ ਉਹਨਾਂ ਦਾ ਜਦੋਂ ਜਾਣ ਦਾ ਸਾਨੂੰ ਬੜਾ ਘਾਟਾ ਪਿਆ। ਤੇ
ਪ੍ਰਭਾਵ ਕੋਈ ਗੱਲ ਨਹੀਂ, ਪ੍ਰਭਾਵ ਨਾ ਹੋ ਜ਼ਿਆਦਾ। ਇਹ ਤਾਂ ਹੁਣ ਕੋਈ ਨਾ ਕੋਈ ਤੁਹਾਡਾ ਮਸਲਾ ਹੱਲ ਸਰਕਾਰ ਤੱਕ ਅਸੀਂ ਆਵਾਜ਼ ਜ਼ਰੂਰ ਪਹੁੰਚਾਵਾਂਗੇ। ਕੋਈ ਗੱਲ ਨਹੀਂ ਭਲਵਾਨ ਜੀ, ਗਰੀਬੀ ਦੇ ਵਿੱਚ ਜਦੋਂ ਬੰਦੇ ਨੇ ਦਿਨ ਕੱਟੇ ਹੋਣ, ਉਹਨੂੰ ਸਭ ਕੁਛ ਵਿਚਾ- ਅਹ ਪਤਾ ਹੁੰਦਾ ਵਾ।
ਮੇਰੀ ਮਾਤਾ ਜੀ ਜਦੋਂ ਮੈਂ ਕਿਤੇ ਪ੍ਰਾਈਜ਼ ਜਿੱਤ ਕੇ ਆਉਂਦਾ ਸੀ ਤੇ ਮਾਤਾ ਜੀ ਮੇਰੇ ਖੁਸ਼ ਬਹੁਤ ਹੁੰਦੇ ਸੀਗੇ। ਤੇ ਹੁਣ ਮੇਰੀ ਮੈਰਿਜ ਹੋਈ ਹੋਈ ਆ, ਮੇਰੇ ਦੋ ਬੇਟੇ ਆ ਜੀ, ਇੱਕ ਬੇਟਾ ਮੇਰਾ ਸੋਲਾਂ ਸਾਲ ਦਾ, ਇੱਕ ਚੌਦਾਂ
ਸਾਲ ਦਾ, ਇੱਕ ਦਸਵੀਂ ਪੜ੍ਹਦਾ, ਇੱਕ ਅੱਠਵੀਂ ਪੜ੍ਹਦਾ। ਤੇ ਨਾਲ ਮੇਰੀ ਧਰਮ ਪਤਨੀ ਮਮਤਾ ਪ੍ਰੀਤ ਤੇ ਰਹਿ ਰਹੇ ਆ। ਤੇ ਪਹਿਲਵਾਨੀ ਤੋਂ ਹੀ ਸਾਡਾ ਸਾਰਾ ਕੁਛ ਆ, ਨਾ ਕੋਈ ਪੈਲੀ ਆ, ਨਾ ਕੋਈ ਸਾਡੀ ਟਰਾਂਸਪੋਰਟ ਆ। ਤੇ ਬਿਲਕੁਲ ਤੁਹਾਡੇ ਚੈਨਲ ਤੇ ਬਿਲਕੁਲ ਸੱਚਾਈ ਦੱਸਦੇ ਆ, ਜਿਹੜਾ ਸਾਡਾ ਰੋਜ਼ ਰੋਜੀ ਰੋਟੀ ਚੱਲਦੀ ਆ ਇਸ ਟਾਈਮ ਮਿੱਟੀ ਤੋਂ ਚੱਲਦੀ ਆ ਤੇ ਸਾਡੇ ਛਿ- ਛਿੰਝਾਂ ਦੇ ਵਿੱਚ ਚੱਲਦੀ ਰੋਟੀ ਪਾਣੀ ਜੋ ਵੀ ਚੱਲਦਾ, ਸਾਡਾ ਰੋਜੀ ਰੋਟੀ ਸਾਡੀ ਮਿੱਟੀ ਆ। ਅਸੀਂ ਛਿੰਝ ਦੇ ਦੇ ਛਿੰਝਾਂ ਤੋਂ ਸਾਡਾ ਚੱਲਦਾ ਰੋਟੀ ਪਾਣੀ ਸਾਰਾ।
ਤੇ ਫਿਰ ਇਹਦਾ ਕੀ ਬੇਟੇ ਕੀ ਕਰਦੇ ਹੈ?
ਬੇਟਾ ਮੇਰਾ ਇੱਕ ਦਸਵੀਂ ਕਲਾਸ ਪੜ੍ਹਦਾ ਜੀ, ਇੱਕ ਅੱਠਵੀਂ ਪੜ੍ਹਦਾ, ਸੀਨੀਅਰ ਸੈਕੰਡਰੀ ਸਕੂਲ ਖੈੜਾ ਦੋਨਾ, ਰੋਸ਼ਨ ਖੈੜਾ ਜੀ ਸਟੇਟ ਅਵਾਰਡੀ, ਉਹਨਾਂ ਦੇ ਸਕੂਲੇ ਉੱਥੇ ਪੜ੍ਹਦੇ ਪਏ ਸਰਕਾਰੀ, ਤੇ ਉਹ ਵੀ ਪਹਿਲਵਾਨੀ ਕਰਦੇ ਪਏ ਦੋਨੇ ਜਿੰਨੀ ਜੋਗੇ ਹੈਗੇ ਅਸੀਂ ਗਰੀਬ।
ਸਕੂਲ ਪਿੰਡ ਦੇ ਵਧੀਆ ਬਣੇ ਹੋਏ, ਜਿੱਦਾਂ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜਿਹੜੇ ਕਿ ਆਮ ਆਦਮੀ ਪਾਰਟੀ ਦੇ ਨੇ, ਉਹਨਾਂ ਨੇ ਕਿ ਉਹਨਾਂ ਦੇ ਜਿਹੜੇ ਕਿ ਸੁਪਰੀਮੋ ਨੇ ਅਰ- ਅਰਵਿੰਦ ਕੇਜਰੀਵਾਲ, ਉਹਨਾਂ ਨੇ ਇਹ ਕਿਹਾ ਸੀ ਜਿਹੜੇ ਸਕੂਲਾਂ ਨੂੰ ਦਿੱਲੀ ਮਾਡਲ ਦੇਵਾਂਗੇ, ਕਿ ਤੁਹਾਡੇ ਸਕੂਲ ਨੂੰ ਦਿੱਲੀ ਮਾਡਲ ਦਿੱਤਾ ਹੋਇਆ ਵਾ, ਸਭ ਕੁਛ ਵਧੀਆ ਬਣਾਇਆ ਕਿ ਇੱਦਾਂ ਹੀ ਇੱਦਾਂ ਹੀ ਰੱਖਿਆ ਹਵਾ ਦੇ ਵਿੱਚ ਹੀ ਕੰਮ?
ਨਹੀਂ, ਸਕੂਲ ਸਾਡੇ ਪਿੰਡ ਦਾ ਜਿਹੜਾ ਐਨ ਆਰ ਆਈ ਵੀਰਾਂ ਨੇ ਸਰਦਾਰ ਜਰਨੈਲ ਸਿੰਘ ਸਟੇਡੀਅਮ ਵੀ ਉੱਥੇ ਬਣਿਆ ਹੋਇਆ ਵਾ, ਜਿੰਮ ਵੀ ਆ, ਗਰਾਊਂਡਾਂ ਵੀ ਆ, ਰੋਸ਼ਨ ਖਹਿੜਾ ਸਟੇਟ ਅਵਾਰਡੀ ਬਹੁਤ ਦੇਣਾ ਤੇ ਸਰਦਾਰ ਜਰਨੈਲ ਸਿੰਘ ਖਹਿੜਾ ਦੋਨਾ, ਸਰਦਾਰ ਸਵਾਨਾ ਸਿੰਘ ਕੁੰਦਨ ਸਿੰਘ ਖਹਿੜਾ।
ਮੈਂ ਭਲਵਾਨ ਜੀ ਗੱਲ ਕੀਤੀ ਆ ਕਿ ਸਰਕਾਰ ਨੇ ਵਧੀਆ ਬਣਾਇਆ ਕਿ ਐਨ ਆਰ ਆਈ ਦੇ ਤਬਕੇ ਦੇ ਨਾਲ ਸਕੂਲ ਵਧੀਆ ਬਣਿਆ?
ਐਨ ਐਨ ਆਰ ਆਈ ਵੀਰਾਂ ਨੇ
ਬਣਾਇਆ ਜੀ ਖਹਿੜੇ ਦੋਨਾਂ ਦੇ ਇਹਨਾਂ ਦੇ ਵੀਰ ਆ, ਇੰਗਲੈਂਡ 'ਚ ਗਏ, ਕੈਨੇਡਾ, ਅਮਰੀਕਾ, ਤੇ ਉਹਨਾਂ ਨੇ ਜ਼ਿਆਦਾ ਪੈਸੇ ਜ਼ਿਆਦਾ ਜੀ ਪਿੰਡਾਂ ਪਿੰਡ ਵਾਲਿਆਂ ਨਾਲ ਜੀ।
ਤੁਹਾਨੂੰ ਵੀ ਭੇਜਦੇ ਕਿ ਨਹੀਂ ਕੁਛ?
ਮੈਂ ਜਦੋਂ ਜਾਗਰਣ ਕਰਾਉਣਾ ਮਹਾਮਾਈ ਦਾ ਤੇ ਛਿੰਝ ਕਰਾਉਣਾ, ਉਦੋਂ ਮੈਨੂੰ ਯੋਗਦਾਨ ਦਿੰਦੇ ਆ ਜੀ ਕੁਛ ਬੰਦੇ, ਉਹਨਾਂ ਦਾ ਜ਼ਿਕਰ ਮੈਂ ਕਰ ਸਕਦਾ ਜੀ। ਉਹਨਾਂ ਦੇ ਵਿੱਚੋਂ ਸਭ ਤੋਂ ਵੱਡਾ ਜਿਹੜਾ ਯੋਗਦਾਨ ਆ, ਜਿਹੜੇ ਸਾਡਾ ਰੋਜੀ ਰੋਟੀ ਆ ਚੱਲਦੀ ਆ, ਉਹ ਕਾਲਾ ਪਹਿਲਵਾਨ ਕੈਨੇਡਾ ਮੇਰਾ ਲੰਗੋਟੀਆ ਵਾ, ਚਾਰ ਬ੍ਰਦਰ ਆ ਉਹ, ਸਰਦਾਰ ਜੋਗਾ ਸਿੰਘ ਪਹਿਲਵਾਨ ਦੇ ਬੇਟੇ ਆ, ਦਲਜੀਤ ਸਿੰਘ ਚਾਹਲ ਯੂ ਐਸ ਏ, ਬਹੁਤ ਜ਼ਿਆਦਾ ਪਿਆਰੀ ਰੂਹ ਆ, ਤੇ ਹਨੀ ਬਾਬਾ ਜੀ ਹੋ ਗਿਆ, ਕੁੱਕੂ ਬਾਬਾ ਜੀ ਆ, ਤੇ ਜਿੰਦਰ ਮੌਲਾ ਮੌਲਾ ਜੀ ਆ।
ਹੁਣ ਤੁਸੀਂ ਸਰਕਾਰ ਨੂੰ ਕੀ ਅਪੀਲ ਕਰਨਾ ਚਾਹੋਗੇ, ਜਿੱਦਾਂ ਦੇ ਹੀ ਤੁਹਾਡੇ ਘਰ ਦੇ ਹਾਲਾਤ ਦੇਖੇ? ਮੈਂ ਇੱਕ ਵਾਰੀ ਕੈਮਰਾਮੈਨ ਨੂੰ ਕਹੂੰਗਾ ਇਹ ਸਿੱਧੀਆਂ ਜਿਹੜੀਆਂ ਕਿ ਤਸਵੀਰਾਂ ਦਿਖਾਈਆਂ। ਦੇਖੋ ਪੁਰਾਣੇ ਮਾਡਲ ਦੇ ਇੱਥੇ ਬੂਹੇ ਲੱਗੇ ਹੋਏ ਨੇ। ਇੱਕ ਇਹ ਮੈਂ ਇੱਧਰ ਵੀ ਦਰਅਸਲ ਤਸਵੀਰਾਂ ਕਰਾਂਗਾ। ਦੇਖੋ ਵਿਚਾਰਿਆਂ ਨੇ ਟੈਂਕੀ ਇੱਧਰ ਜਿਹੜੀ ਟੈਂਕੀ ਲਵਾਈ ਹੁੰਦੀ ਹੈ, ਜਿੱਦਾਂ ਜਿੱਦਾਂ ਕਿ ਇੱਕ।
ਦੇਖਿਆ ਜਾਵੇ ਕਿ ਅਗਰ ਭਲਵਾਨ ਜੀ ਦਾ ਇਹ ਕਹਿਣਾ ਕਿ ਜਿਹੜੀ ਕਿ ਭਲਵਾਨੀ ਆ, ਉਹ ਪੰਜਾਬ ਦੇ ਜਿਹੜੇ ਸਾਬਕਾ ਮੁੱਖ ਮੰਤਰੀ ਰਹੇ ਪ੍ਰਕਾਸ਼ ਸਿੰਘ ਬਾਦਲ, ਉਹਨਾਂ ਨੇ ਕਬੱਡੀ ਨੂੰ ਚੱਕਿਆ ਸੀ, ਭਲਵਾਨੀ ਨੂੰ। ਹੁਣ ਜਿਹੜੀਆਂ ਸਰਕਾਰਾਂ ਉਹਨਾਂ ਨੂੰ ਚੱਕਿਆ ਨੇ। ਅਸੀਂ ਦੇਖੋ ਇੱਧਰ ਵੀ ਤਸਵੀਰਾਂ ਦਿਖਾਵਾਂਗੇ, ਬਹੁਤ ਗਰੀਬੀ ਦਬਾ ਦੇ ਵਿੱਚ ਇਹ ਰਹਿ ਰਹੇ ਨੇ ਤੇ ਇਹਨਾਂ ਦਾ ਇਹ ਕੁਛ ਕੁਛ ਨਾ ਕੁਛ ਇਹ ਸਰਕਾਰਾਂ ਨੂੰ ਸੋਚਣਾ ਚਾਹੀਦਾ। ਜਿਸ ਤਰ੍ਹਾਂ ਕਹਿੰਦੇ ਹੁੰਦੇ ਨੇ, ਇੱਕ ਸ਼ੇਅਰ ਹੈਗਾ, ਕਹਿੰਦੇ ਹੁੰਦੇ अमीरों की ज़िंदगी बिस्कुट और केक से, ड्राइवरों की और गरीब बंदों की ज़िंदगी स्टीयरिंग और ਬ੍ਰੇਕ ਸੇ ਜਾਂ ਬਿਸਕੁਟ ਸੇ ਜਾਂ ਜਾਂ ਥੋੜ੍ਹੇ ਜਿਹੇ ਭੁਜੀਆ ਬਿਸਕੁਟ ਸੇ। ਭਲਵਾਨ ਜੀ, ਕੋਈ ਇਹਦੇ ਵਿੱਚ ਕੋਈ ਸ਼ੇਅਰ ਵੀ ਹੋ ਜਾਵੇ।
ਫਿਰ ਕਰਦੇ ਹਾਂ ਜੀ, ਪਹਿਲਾਂ ਸਰਕਾਰਾਂ ਨੂੰ ਅਪੀਲ ਕਰ ਦਈਏ ਵੀ ਜਿਹੜੇ ਸਾਡੇ ਅਖਾੜੇ ਚੱਲਦੇ ਆ, ਕੁਸ਼ਤੀ ਦੀ ਗੱਲ ਆ, ਕਬੱਡੀ ਦੀ ਗੱਲ ਆ, ਵੀ ਅੱਜ ਕੱਲ੍ਹ ਦੀਆਂ ਸਰਕਾਰਾਂ ਨੂੰ ਵੀ ਜਿਹੜੇ ਸਪੋਰਟਸ ਮੁੰਡੇ ਕਰਦੇ ਆ, ਜਿਹੜੇ ਗੋਲਡ ਮੈਡਲ, ਉਹਨਾਂ ਨੂੰ ਨੌਕਰੀਆਂ, ਸਪੋਰਟਸਮੈਨਾਂ ਨੂੰ ਨੌਕਰੀਆਂ ਬਹੁਤ ਮਿਲਣੀਆਂ ਚਾਹੀਦੀਆਂ ਅਤੇ ਤਾਂ ਬੇਰੁਜ਼ਗਾਰੀ ਖਤਮ ਹੋ ਸਕਦੀ ਹੈ, ਤਾਂ ਹੀ ਸਪੋਰਟਸ ਕਰ ਸਕਦੇ ਹਾਂ। ਸਪੋਰਟਸ ਵਿੱਚ ਬਹੁਤ ਖੁਰਾਕ ਖਾਣੀ ਪੈਂਦੀ ਆ, ਮਿੱਟੀ ਨਾਲ ਮਿੱਟੀ ਹੋਣਾ ਪੈਂਦਾ। ਪਹਿਲਵਾਨੀ ਇੱਦਾਂ ਦੀ ਵੀ ਲੋਹੇ ਦੇ ਚਣੇ ਚੱਬਣ ਵਾਲੀ ਗੱਲ ਆ। ਛਪਾਟੇ ਲਾਉਣੇ, ਡੰਡ ਲਾਉਣੇ, ਬੈਠਕਾਂ ਲਾਉਣੀਆਂ, ਬਹੁਤ ਤਪੱਸਿਆ ਕਰਨੀ ਵੀ। ਸਵੇਰੇ ਚਾਰ ਵਜੇ ਅਖਾੜੇ ਜਾਣਾ ਪੈਂਦਾ, ਮਿਹਨਤ ਕਰਨੀ ਪੈਂਦੀ, ਦੌੜਨਾ ਪੈਂਦਾ, ਸ਼ਾਮਾਂ ਨੂੰ ਜ਼ੋਰ ਕਰਨੇ, ਡੰਡ ਡੰਡ ਲਾਉਣੇ, ਰੱਸਾ ਚੜ੍ਹਨਾ, ਪੌੜੀਆਂ ਲਾਉਣੀਆਂ, ਅਖਾੜਾ ਗੁੱਡਣਾ 'ਤੇ ਜ਼ੋਰ ਕਰਨੇ ਅਤੇ ਬਦਾਮ ਵੀ ਬਹੁਤ ਪਹਿਲਵਾਨਾਂ ਨੂੰ ਜ਼ਰੂਰੀ। ਖੁਰਾਕ ਵੱਲ ਥੋੜ੍ਹਾ ਗੌਰਮੈਂਟ ਨੂੰ ਧਿਆਨ।
ਤੁਹਾ ਤੁਸੀਂ ਫਿਰ ਡੰਡ ਕਿੰਨੇ ਕੁ ਲਾਉਂਦੇ ਆ? ਜਿੱਦਾਂ ਗਰੀਬੀ ਤਬਕਾ, ਤੁਹਾਨੂੰ ਫਿਰ ਡੰਡ ਡੁੰਡ ਲਾਉਂਦੇ?
ਮੈਂ ਮੈਂ ਦੇਖੋ ਜੀ, ਆਪਦੀ ਜਵਾਨੀ ਵੇਲੇ ਮੈਂ ਚੌਦਾਂ ਚੌਦਾਂ ਪੰਦਰਾਂ ਪੰਦਰਾਂ ਸੌ ਛਪਾਟਾ ਇੱਕ ਸਾਡੇ ਮੈਂ ਲਾਉਂਦਾ ਰਿਹਾ ਜੀ।
ਹੁਣ ਲੱਗਦਾ ਛਪਾਟਾ?
ਨਹੀਂ, ਹੁਣ ਮੈਂ ਮੇਰੇ ਸੱਟ ਲੱਗੀ ਹੋਈ ਹੈ, ਮੇਰੇ ਦੋ ਦੋ ਤਿੰਨ ਮਹੀਨੇ ਹੋ ਗਏ ਆ। ਅਤੇ ਕਰਦਾ ਠੀਕ ਆ, ਚਲੋ ਵਾਹਿਗੁਰੂ ਮਿਹਰ ਕਰੇ ਤੇ ਕਰਦਾ ਗੁਜ਼ਾਰਾ।
ਹੁਣ ਕਿੱਦਾਂ ਘਰ ਦਾ ਗੁਜ਼ਾਰਾ ਕਿੱਦਾਂ ਚੱਲਦਾ?
ਕਾਲਾ ਪਹਿਲਵਾਨ ਕੈਨੇਡਾ ਅਤੇ ਦਲਜੀਤ ਸਿੰਘ ਤਿਆਰ।
ਕੋਈ ਇੱਕ ਇੱਕ ਕੋਈ ਸ਼ੇਰ ਹੋ ਜਾਵੇ ਜਾਂ ਕੋਈ ਗਾਣਾ ਹੋ ਜਾਵੇ ਜਿਹੜਾ ਕਿ ਤੁਹਾਨੂੰ ਬਹੁਤ ਜ਼ਿਆਦਾ ਵਧੀਆ ਲੱਗੇ।
ਗਾਣਾ ਜੀ ਬਿੰਦ ਰੱਖੀਏ ਨਾ, ਸਰਜੀਤ ਬਿੰਦਰਖੀਆ ਸਾਹਿਬ, ਉਹ ਸਾਨੂੰ ਚਲ ਗਏ ਦੁਨੀਆ ਤੋਂ ਅਲਵਿਦਾ ਕਹਿ ਗਏ ਆ। ਬਹੁਤ ਜ਼ਿਆਦਾ ਉਹਨਾਂ ਦਾ ਮੇਰਾ ਪਿਆਰ ਸੀ। ਉਹ ਕਹਿੰਦੇ ਤੈਨੂੰ ਗੋਨੀ ਪਹਿਲਵਾਨ ਵੀ ਇੰਗਲੈਂਡ ਕੈਨੇਡਾ ਵੀ ਲੈ ਕੇ ਜਾਣਾ। ਉਸਤਾਦ ਜੀ ਛਿੰਦਾ ਜੀ ਵੀ ਪੰਜਾਬੀ ਗਾਇਕੀ ਦੇ ਥੰਮ੍ਹ, ਅਤੇ ਬਾਈ ਬਿੰਦ ਰਖੀਏ ਨੇ ਗੀਤ ਗਾਇਆ ਸੀ, ਕਹਿੰਦਾ ਸੱਤ ਵਿੱਚ ਭੁਸਰਿਆ ਸੰਨ ਤੇ ਅਖਾੜੇ 'ਚ ਗੋਨੀ ਪਹਿਲਵਾਨ ਬਈ,
ਹੱਟੀ ਵਿੱਚ ਸੇਠ ਅਤੇ ਚੜ੍ਹਿਆ ਸੁਹਾਗੇ ਜੱਟ ਨਹੀਂਓ ਮਾਨ ਬਈ। ਤੀਵੀਂ ਸਰਪੰਚਣੀ ਮਰਾਸੀ ਦੀ ਲੰਬੜਦਾਰੀ ਕੋਲੇ ਖੋਂਦੀ ਏ, ਸ਼ੌਹਰ ਤੇ।
ਸ਼ਰਾਬ ਸੋਹਣੀ ਨਾਰ ਕਿਸੇ ਕਿਸੇ ਨੂੰ ਹਜਮ ਆਉਂਦੀ ਹੈ। ਇਹ ਸਰਜੀਤ ਬਿੰਦਰਖੀਆ ਸਾਹਿਬ ਨੇ ਗਾਇਆ ਸੀ। ਤੇ ਸੁਰਿੰਦਰ ਛਿੰਦਾ ਨੇ ਗਾਇਆ ਸੀ, ਪਾਣੀ ਮਿਹਰ ਦੀਨ ਦਾ ਭਰਦੇ ਵੱਡੇ ਵੱਡੇ ਮੱਲ ਯਾਰੋ, ਬਿੰਦਾ ਸ਼ੰਮੀ ਲੈਂਬਰ ਨਾਮ ਕਮਾ ਗਿਆ ਚੋਖਾ ਵੀ, ਗੋਨੀ ਦੌਲਤਪੁਰੀਆ ਕਹਿੰਦੇ ਬੰਨ ਦਾ ਤੇੜੇ ਲੰਗੋਟਾ ਵੀ। ਇਹ ਪੰਜਾਬੀ ਲੋਕ ਸਭ ਸੁਰਿੰਦਰ ਛਿੰਦਾ ਜੀ ਨੇ ਪਹਿਲਵਾਨੀ ਦਾ ਗੀਤ ਗਾਇਆ ਸੀ।
ਸੋ ਬਹੁਤ ਬਹੁਤ ਤੁਹਾਡਾ ਸਵਾਗਤ ਹੈ ਸਾਡੀ ਸਕਾਈ ਨਿਊਜ਼ ਨੂੰ ਟੀਮ ਤੇ ਇਹ ਆਉਣ ਦਾ ਮੌਕਾ ਦਿੱਤਾ। ਇਹ ਇਹਨਾਂ ਦੀ ਇਹੀ ਅਪੀਲ ਆ ਸਰਕਾਰ ਮੂਹਰੇ। ਇੱਕ ਪਾਸੇ ਤਾਂ ਸਰਕਾਰਾਂ ਕਹਿੰਦੀਆਂ, ਜਿਹੜੀਆਂ ਵੀ ਸੱਤਾ ਦੇ ਵਿੱਚ ਰਹਿੰਦੀਆਂ, ਕਿ ਅਸੀਂ ਨਸ਼ਾ ਮੁਕਤ ਕਰਾਂਗੇ ਪੰਜਾਬ ਔਰ ਕਬੱਡੀਆਂ ਨੂੰ ਵੱਧ ਤੋਂ ਵੱਧ ਯੋਗਦਾਨ ਦੇਵਾਂਗੇ। ਅਸੀਂ ਇੱਕ ਇੱਥੇ ਪਹਿਲੋਂ ਖਬਰ ਵੀ ਕੀਤੀ ਜੋ ਕਿ ਪੰਜਾਬ ਦੇ ਮੁੱਖ ਮੰਤਰੀ ਜਿਹੜੇ ਕਿੱਥੇ ਕੁੜੀ।
ਫਸਟ ਆਈ ਨਿਸ਼ਾ ਰਾਣੀ ਆਈ ਸਾਡੇ ਪਿੰਡ ਦੀ।
ਫਸਟ ਨਿਸ਼ਾ ਕੋਈ ਕੁੜੀ ਜਿਹੜੀ ਸੀ, ਉਹਨੂੰ ਜਾਪਾਨ ਦੇ ਵਿੱਚ ਇੱਕ ਹਫ਼ਤੇ ਲਈ ਭੇਜਿਆ ਗਿਆ। ਉਹੀ ਪਿੰਡ ਦੇ ਸੀ। ਇਹਨਾਂ ਦੇ ਅਖਾੜਾ ਦੇਖਣ ਦੀ ਗੱਲ, ਹਾਲਾਤ ਦੇਖੇ ਘਰ ਦੇ ਤੇ ਸਾਡੀ ਆ ਕੇ ਬਹੁਤ ਜ਼ਿਆਦਾ ਇੱਥੇ ਇਹਨਾਂ ਦੇ ਦੁੱਖੜੇ ਸੁਣੇ ਔਰ ਇਹੀ ਅਪੀਲ ਆ ਸਰਕਾਰਾਂ ਨੂੰ ਕਿ ਇਹਨਾਂ ਦਾ ਕੁਛ ਇਹਨਾਂ ਦਾ ਕੁਛ ਸੋਚਿਆ ਜਾਵੇ। ਮੈਂ ਕੈਮਰਾਮੈਨ ਤੇ ਰੂਬੀ ਧਾਮੀ ਦੇ ਨਾਲ ਸੁਨੀਲ ਗੋਗਨਾ, ਸਕਾਈ ਨਿਊਜ਼ ਪੰਜਾਬ, ਕਪੂਰਥਲਾ।